ਦਸ਼ਮੇਸ਼ ਮੋਟਰਜ਼ ਸੁਖੇਰਾ ਬੋਦਲਾ ਵਿਖੇ ਮੌਜੂਦ ਹਾਂ, ਜਿੱਥੇ ਹਰ ਸਾਲ ਦੀਵਾਲੀ ਤੇ ਵੱਡੇ ਆਫਰ ਦਿੱਤੇ ਜਾ ਰਹੇ ਨੇ। ਹਰੇਕ ਮੋਟਰਸਾਈਕਲ ਦੇ ਨਾਲ ਪੰਜ ਲੀਟਰ ਪੈਟਰੋਲ ਅਤੇ ਇੱਕ ਆਕਰਸ਼ਕ ਇਨਾਮ ਦਿੱਤਾ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਏਜੰਸੀ ਦੇ ਪ੍ਰੋਪਰਾਈਟਰ ਮਨਜੀਤ ਸਿੰਘ ਚਾਵਲਾ ਜੀ। ਸਰ, ਸਵਾਗਤ ਹੈ ਤੁਹਾਡਾ ਸਾਡੇ A M T V live ਤੇ।
ਹਾਂਜੀ, ਮੈਂ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਸ ਦੀਵਾਲੀ ਦੇ ਤਿਉਹਾਰ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਵਾਂ। ਔਰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਜੋ ਬਜਾਜ ਮੋਟਰਸਾਈਕਲ ਦੀ ਏਜੰਸੀ ਹੈ ਪਿੰਡ ਸੁਖੇਰਾ ਬੋਦਲਾ ਦੇ ਵਿੱਚ, ਪਲੈਟੀਨਾ ਜੋ ਹੈ ਇਹ ਤੁਹਾਨੂੰ ਹੁਣ ਅ, ਜਿਹੜਾ ਸੱਤ ਤੋਂ ਅੱਠ ਹਜ਼ਾਰ ਰੁਪਏ ਸਸਤਾ ਪੈ ਰਿਹਾ।
ਜੀ, ਠੀਕ ਹੈ।
ਹਾਂਜੀ, ਜੋ ਪਹਿਲਾ ਰੇਟ ਸੀ, ਹੁਣ ਰੇਟ ਚੇਂਜ ਹੋ ਚੁੱਕੇ ਹੈ।
ਜੀ,
ਪਹਿਲਾਂ ਦੇ ਰੇਟ ਨਾਲੋਂ ਸੱਤ ਹਜ਼ਾਰ ਰੁਪਏ ਆਪਾਂ ਨੂੰ ਰੇਟ ਘੱਟ ਪੈ ਰਿਹਾ ਔਰ ਨਾਲ ਅਸੀਂ ਪੰਜ ਲੀਟਰ ਪੈਟਰੋਲ ਬਿਲਕੁਲ ਫ੍ਰੀ ਦੇ ਰਹੇ ਹਾਂ, ਨਾਲ ਇੱਕ ਆਕਰਸ਼ਿਤ ਇਨਾਮ ਵੀ ਤੁਹਾਨੂੰ ਆਪਣੇ ਵੱਲੋਂ ਫ੍ਰੀ ਦੇ ਰਹੇ ਹਾਂ।
ਜੀ। ਜੀ।
ਜੇ ਗੱਲ ਕਰੀਏ ਲੋਨ ਦੀ, ਉਹ ਵੀ ਸਾਡੇ ਕੋਲ ਲੋਨ ਦੀ ਸੁਵਿਧਾ ਵੀ ਉਪਲਬਧ ਹੈ।
ਜੀ,
ਜਿਵੇਂ ਅੱਠ ਸੱਤ ਹਜ਼ਾਰ ਰੁਪਏ ਦਿਓਗੇ ਤੇ ਬਾਕੀ ਟੋਟਲ ਅਸੀਂ ਸਾਰਾ ਲੋਨ ਕਰ ਦਿੰਦੇ ਹਾਂ।
ਜੀ। ਜੀ।
ਦੂਜੀ ਗੱਲ ਹੋਰ ਹੈ ਕਿ ਜਿਹਦਾ ਸਿਬਲ ਬਿਲਕੁਲ ਹੋਰ ਜ਼ਿਆਦਾ ਵਧੀਆ, ਅਸੀਂ ਦੋ ਤਿੰਨ ਹਜ਼ਾਰ ਚ ਵੀ ਉਹਨਾਂ ਨੂੰ ਮੋਟਰਸਾਈਕਲ ਦੇ ਦਿੰਦੇ ਹਾਂ, ਜਿਹਦੀ ਵਿਆਜ ਵੀ ਬੜੀ ਘੱਟ ਹੈ।
ਜੀ, ਜੀ।
ਦੂਜੀ ਗੱਲ ਅਸੀਂ ਇੱਕ ਹੋਰ, ਅ, ਜਿਹੜਾ ਵੀ ਸਾਡੇ ਕੋਲ ਦੀਵਾਲੀ ਦੇ ਮੌਕੇ ਤੇ ਮੋਟਰਸਾਈਕਲ ਲੈ ਕੇ ਜਾਊਗਾ, ਅਸੀਂ ਜਿੰਨਾ ਟਾਈਮ ਤੱਕ ਉਹਦੇ ਕੋਲ ਮੋਟਰਸਾਈਕਲ ਲਾਈਫ ਟਾਈਮ ਤੱਕ ਰਹੂਗਾ, ਜਿੰਨਾ ਤੱਕ ਉਹ ਆਪ ਚਲਾਊਗਾ, ਅਸੀਂ ਸਰਵਿਸ ਦੇ ਬਿਲਕੁਲ ਵੀ ਪੈਸੇ ਨਹੀਂ ਲਾਂਗੇ, ਬਿਲਕੁਲ ਲੇਬਰ ਫ੍ਰੀ ਸਰਵਿਸ ਕਰਾਂਗੇ ਮੋਟਰਸਾਈਕਲ ਦੀ।
ਜੀ। ਜੀ। ਕੀ ਬਾਤ!
ਹਾਂਜੀ, ਜੇ ਕੋਈ ਦੋ, ਵੈਸੇ ਕੰਪਨੀ ਵੱਲੋਂ ਦੋ ਜਾਂ ਤਿੰਨ ਜਾਂ ਚਾਰ ਫ੍ਰੀ ਕਰਦੇ ਆ ਨਾ, ਅਸੀਂ ਵੀਹ ਕਰਾ ਲਏ, ਸਾਡੇ ਤੋਂ ਪੱਚੀ ਕਰਾ ਲਏ, ਜਿੰਨਾ ਤੱਕ ਸਾਡੀ ਜ਼ਿੰਦਗੀ ਰਹੀ, ਜਿੰਨਾ ਤੱਕ ਸਾਡੀ ਬਜਾਜ ਇਹ ਏਜੰਸੀ ਹੈ, ਜਿੰਨਾ ਟਾਈਮ ਉਸ ਬੰਦੇ ਕੋਲ ਮੋਟਰਸਾਈਕਲ ਬਜਾਜ ਦਾ, ਅਸੀਂ ਬਿਲਕੁਲ ਲੇਬਰ ਫ੍ਰੀ ਸਰਵਿਸ ਕਰਕੇ ਦੇਵਾਂਗੇ।
ਜੀ। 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 ਜੀ।
ਇਹ ਸਾਡੀ ਕਮਿਟਮੈਂਟ ਹੈ। ਅਸੀਂ ਉਹਨੂੰ ਇੱਕ ਕਾਰਡ ਬਣਾ ਦਿਆਂਗੇ।
ਜੀ।
ਇੱਕ ਤਾਂ ਪੰਜ ਲੀਟਰ ਪੈਟਰੋਲ ਦੀ ਗੱਲ ਹੋ ਗਈ, ਇੱਕ ਸੱਤ ਅੱਠ ਹਜ਼ਾਰ ਰੁਪਈਆ ਪਲੈਟੀਨਾ ਸਸਤਾ ਹੋ ਗਿਆ, ਇੱਕ ਡਾਊਨ ਪੇਮੈਂਟ ਘੱਟ ਹੋ ਗਈ।
ਜੀ। ਜੀ, ਜੀ।
ਇਹ ਹੀ ਸਾਡੇ ਬਜਾਜ ਦੀ ਏਜੰਸੀ ਦੀ ਜਿਹੜੀ ਅੱਜ ਅ, ਜੋ ਦੀਵਾਲੀ ਦੇ ਮੌਕੇ ਤੇ ਇਹੀ ਭਾਰੀ ਛੂਟ ਹੈ।
ਜੀ।
ਹਾਂਜੀ।
ਚਾਵਲਾ ਸਾਹਿਬ, ਤੁਹਾਡੇ ਕੋਲ ਦੇਖਿਆ ਪੁਰਾਣੇ ਮੋਟਰਸਾਈਕਲ ਵੀ ਬੜੇ ਨਵੇਂ ਆ, ਨਵੀਂ ਕੰਡੀਸ਼ਨ ਦੇ ਖੜੇ ਆ, ਉਹਨਾਂ ਦਾ ਕਿਸ ਤਰ੍ਹਾਂ ਦਾ?
ਹਾਂਜੀ ਹਾਂਜੀ ਅਸੀਂ ਉਹਨਾਂ ਤੇ ਵੀ ਤੁਹਾਡਾ ਲੋਨ ਕਰਵਾ ਦਿਆਂਗੇ।
ਜੀ।
ਉਹ ਜਿਵੇਂ ਮੰਨ ਲਓ ਕੋਈ ਬਾਈ ਤੇਈ ਤੇਈ ਚੌਵੀ ਚੌਵੀ ਮਾਡਲ ਆਪਣੇ ਕੋਲ ਬਜਾਜ ਦੇ ਮੋਟਰਸਾਈਕਲ ਵੀ ਖੜੇ ਹੋਏ ਆ।
ਜੀ।
ਹੋਰ ਵੀ ਕਈ, ਮਤਲਬ ਜਿਵੇਂ ਕੋਈ ਮੋਟਰਸਾਈਕਲ ਆ ਜਾਂਦਾ ਤੇ ਹੋਰ ਅੱਗੇ ਲੈ ਜਾਂਦਾ, ਅਸੀਂ ਉਹ ਵੀ ਤੁਹਾਨੂੰ ਦਸ ਵੀਹ ਹਜ਼ਾਰ ਰੁਪਏ ਦੇ ਕੇ ਤੁਸੀਂ ਉਹ ਵੀ ਉਹ ਉਸ ਤੇ ਵੀ ਅਸੀਂ ਰੀਫਾਈਨਾਂਸ ਕਰਾ ਦਿਆਂਗੇ, ਲੋਨ ਕਰਵਾ ਦਿਆਂਗੇ।
ਜੀ
ਹਾਂਜੀ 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 ਧੰਨਵਾਦ ਜੀ।
ਜੀ। ਵੱਡੇ ਆਫਰ ਦਿੱਤੇ ਜਾ ਰਹੇ ਨੇ। ਮਨਜੀਤ ਸਿੰਘ ਚਾਵਲਾ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਦਸ਼ਮੇਸ਼ ਮੋਟਰਜ਼ ਸੁਖੇਰਾ ਬੋਦਲਾ ਵਿਖੇ ਤੁਸੀਂ ਵੀ ਇੱਕ ਵਾਰ ਜ਼ਰੂਰ ਪਹੁੰਚੋ ਔਰ ਇਹਨਾਂ ਆਫਰਾਂ ਦਾ ਫਾਇਦਾ ਉਠਾਓ।